ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਅਸਮਾਨ ਇੱਕ ਥਾਲ ਹੈ, ਸੂਰਜ ਅਤੇ ਚੰਦਰਮਾ ਦੀਵੇ ਹਨ। ਤਾਰਿਆਂ ਦਾ ਇਕੱਠ ਜਾਣੋ ਜਿਵੇਂ ਮੋਤੀ ਹੋਣ। ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਪਹਾੜਾਂ ਤੋਂ ਚੰਦਨ ਦੀ ਮਹਿਕ ਵਾਲੀ ਹਵਾ ਅਤੇ ਇਹ ਹਵਾ ਚੋਰ ਕਰ ਰਹੀ ਹੈ ਅਤੇ ਸਾਰੀ ਬਨਸਪਤੀ ਜੋਤੀ ਸਰੂਪ ਅੱਗੇ ਫੁੱਲ ਹਨ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਇਹ ਕੈਸੀ ਕਮਾਲ ਦੀ ਆਰਤੀ ਹੋ ਰਹੀ ਹੈ, ਭਿਆਨਕ ਸੰਸਾਰ ਤੋਂ ਬਚਾਉਣ ਵਾਲੀ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਆਰਤੀ ਇਹ ਸ਼ਬਦ ਧੁਨ ਦੀ ਤੂਤੀ ਵੱਜ ਰਹੀ ਹੈ। ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਏ, ਕੋ ਸਹਸ ਮੂਰਤ ਨੰਨਾ ਏਕ ਤੋਈ। ਦਿਸਦੀਆਂ ਹਜ਼ਾਰਾਂ ਅੱਖੀਆਂ ਤੁਹਾਡੀਆਂ ਹੀ ਹਨ, ਉਂਝ ਤੁਹਾਡਾ ਇੱਕ ਵੀ ਨੇਤਰ ਨਹੀਂ। ਇਹ ਹਜ਼ਾਰਾਂ ਸਰੂਪ ਤੁਹਾਡੇ ਹੀ ਹਨ। ਸਹਸ ਪਦ ਬਿਮਲ ਨਨ ਏਕ ਪਦ ਗੰਧ, ਬਿਨ ਸਹਸ ਤਵ ਗੰਧ ਏਵ ਚਲਤ ਮੋਹੀ। ਤੇਰੇ ਹਜ਼ਾਰਾਂ ਕੋਮਲ ਚਰਨ ਹਨ, ਦਿਸਦੇ ਸਰੂਪ ਵਿੱਚ ਜੀਵਾਂ ਕੋਲ ਇੱਕ ਵੀ ਚਰਨ ਨਹੀਂ ਹੈ। ਏਦਾਂ ਹੀ ਤੁਸੀਂ ਬਿਨਾਂ ਨੱਕ ਦੇ ਹੋ, ਪਰ ਦਿਸਦੇ ਤੁਹਾਡੇ ਹਜ਼ਾਰਾਂ ਨੱਕ ਹਨ। ਤੁਹਾਡੀ ਇਸ ਖੇਡ ਨੇ ਮੈਨੂੰ ਮੋਹ ਲਿਆ ਹੈ।